ਆਓ ਹੁਣ ਆਪਾਂ ਪੰਜ ਵਾਰੀ ਸਾਰੀ ਸੰਗਤ ਇੱਕ ਵਾਰੀ ਮੂਲ ਮੰਤਰ ਦਾ ਪਾਠ ਕਰੀਏ। ਇਵੇਂ ਜਾ ਕੇ ਹੀ ਸਾਰਿਆਂ ਦੇ ਘਰਾਂ ਦੇ ਵਿੱਚ ਇੱਕ ਘੰਟਾ ਤੇਰਾਂ ਮਿੰਟ ਕੱਲ੍ਹ ਤੋਂ ਸਾਰੀ ਸੰਗਤ ਨੇ ਭਾਈ ਮੂਲ ਮੰਤਰ ਦੇ ਪਾਠ ਸ਼ੁਰੂ ਕਰਨੇ ਆ। ਸਾਰੀ ਸੰਗਤ ਅਸੀਂ ਪਿਆਰ ਦਾ ਸਬੂਤ ਲੈਣਾ ਸਾਰਿਆਂ ਨੇ, ਕਿਉਂਕਿ ਤੁਸੀਂ ਹੈ ਤਾਂ ਸਾਰੇ ਪਿਆਰ ਦੇ ਪੁਜਾਰੀ ਆ, ਬੜੇ ਦੀਵਾਨੇ ਆ ਤੁਸੀਂ ਮਹਾਂਪੁਰਖਾਂ ਦੇ। ਤੁਹਾਨੂੰ ਬੜਾ ਚਾਅ ਹੈ ਦੀਵਾਨ ਸੁਣਨ ਦਾ, ਮਹਾਂਪੁਰਖਾਂ ਦੇ ਬਚਨ ਸੁਣਨ ਦਾ। ਅਸੀਂ ਉਹ ਤੁਹਾਤੋਂ ਇੱਕ ਹੁਣ ਸਾਰੀ ਸੰਗਤ, ਬਾਬਾ ਸੁਖਜੀਤ ਸਿੰਘ ਵੀ ਸਾਡੇ ਨਾਲ ਹੀ ਆ, ਇਹ ਸਾਰੇ ਮਹਾਂਪੁਰਖ ਅਸੀਂ ਤੁਹਾਤੋਂ ਬਚਨ ਲੈਂਦੇ ਆ। ਸਾਰਿਆਂ ਨੇ ਹੱਥ ਖੜੇ ਕਰਕੇ, ਮਾਈਆਂ ਬੀਬੀਆਂ ਨੇ ਵੀ, ਗੁਰਮੁਖਾਂ ਨੇ ਵੀ। ਆ ਕੈਮਰੇ ਵਾਲਿਆਂ ਨੂੰ ਬੇਨਤੀ ਆ ਵੀ ਸੰਗਤ ਵੱਲੀ ਥੋੜ੍ਹਾ ਜਿਹਾ ਕੈਮਰਾ ਘੁਮਾਓ। ਹੁਣ ਆਪਾਂ ਦੇਖਣਾ ਸਾਰਿਆਂ ਨੂੰ, ਖੜੇ ਹੋ ਜਾਓ ਤੁਸੀਂ ਉੱਠ ਕੇ, ਤੇ ਸਾਰੀ ਸੰਗਤ ਨੇ ਪਿਆਰ ਦਾ ਸਬੂਤ ਦੇਣਾ। ਕੱਲ੍ਹ ਤੋਂ ਸਾਰਿਆਂ ਨੇ ਸਵਾ ਘੰਟਾ, ਇੱਕ ਘੰਟਾ ਤੇਰਾਂ ਮਿੰਟ ਤੁਸੀਂ ਮੂਲ ਮੰਤਰ ਸ਼ੁਰੂ ਕਰ ਲਓ। ਤੁਹਾਡੇ ਦੇਖੋ ਸਰੀਰ ਦੇ ਦੁੱਖ, ਘਰ ਦੀ ਗਰੀਬੀ, ਤੁਹਾਡੇ ਜਿਹੜੇ ਕੰਮ ਘਰ ਦੇ ਅੜੇ ਹੋਏ ਨੇ, ਬਿਮਾਰੀਆਂ ਨੇ, ਲੜਾਈਆਂ ਕਲੇਸ਼ ਨੇ, ਬੇਚੈਨ ਹੋਏ ਫਿਰਦੇ ਆ ਤੁਸੀਂ, ਦੁਖੀ ਹੋਏ ਫਿਰਦੇ ਆ ਤੁਸੀਂ। ਇੱਕ ਸਾਲ ਦੇ ਵਿੱਚ ਇਹਦਾ ਰਿਜ਼ਲਟ ਦੇਖ ਲਿਓ, ਆਉਂਦੇ ਸਾਲ ਤੁਸੀਂ ਆਪ ਦੱਸੋਗੇ ਵੀ ਤੁਸੀਂ ਬਾਬਾ ਜੀ ਕਹਿ ਕੇ ਗਏ ਸੀ ਤੇ ਸਾਡੇ ਘਰ ਦੀ ਤਾਂ ਕਾਇਆ ਕਲਪ ਹੋ ਗਈ, ਸਾਡੇ ਤੇ ਬੜੀ ਕਿਰਪਾ ਹੋ ਗਈ। ਆ ਰਾਏ ਸਿੰਘ ਨਗਰ ਦੀ ਸੰਗਤ ਆਈ ਆ ਇੱਥੇ, ਉਹ ਮੈਨੂੰ ਹੁਣ ਦੱਸ ਰਹੇ ਸੀਗੇ ਪਿਛਲੇ ਸਾਲ ਵੀ ਉਹਨਾਂ ਨੇ ਜਾਪ ਲਿਆ ਸੀ। ਉਹ ਕਹਿੰਦੇ ਮਹਾਰਾਜ ਜੀ ਸਾਡੇ ਤਾਂ ਇੰਨੀ ਕੁ ਕਿਰਪਾ ਹੋ ਗਈ, ਦੋ ਕੰਮ ਕਹਿੰਦੇ ਅਸੀਂ ਸੋਚਿਆ ਨਹੀਂ ਸੀਗਾ ਵੀ ਇਹ ਹੋ ਜਾਣਗੇ। ਛੱਬੀ ਸਾਲ ਤੋਂ ਕੇਸ ਚੱਲਦਾ ਸੀ ਉਹਨਾਂ ਦਾ। ਸਰਦਾਰ ਜਸਵੰਤ ਸਿੰਘ ਹੁਣੀ ਆਏ ਹੋਏ ਇੱਥੇ, ਤੁਸੀਂ ਉਹਨਾਂ ਨੂੰ ਮਿਲ ਵੀ ਸਕਦੇ ਆ। ਦੇਖ ਲਓ ਵੀ ਉਹ ਕਹਿੰਦੇ ਅਸੀਂ ਛੇ ਮਹੀਨੇ ਹਜੇ ਮੂਲ ਮੰਤਰ ਕਰਦੇ ਨੂੰ ਹੋਏ ਸੀ, ਐਸੀ ਕਿਰਪਾ ਹੋਈ ਉਹ ਕੇਸ ਵੀ ਸਾਡੇ ਸਮਾਪਤ ਹੋ ਗਏ। ਹੁਣ ਆਪਾਂ ਸਾਰਿਆਂ ਨੇ ਪਿਆਰ ਦਾ ਸਬੂਤ ਦੇਣਾ, ਸਾਰਿਆਂ ਨੇ ਹੱਥ ਖੜੇ ਕਰਕੇ ਗੁਰੂ ਮਹਾਰਾਜ ਦੇ ਆਪਾਂ ਨੂੰ ਸਾਖੀ ਮੰਨ ਕੇ, ਹਾਜ਼ਰ ਨਾਜ਼ਰ ਸਮਝ ਕੇ ਇਹ ਪ੍ਰਣ ਲੈ ਕੇ ਜਾਣਾ। ਦੇਖੋ ਲੋਕ ਪ੍ਰਤਿਗਿਆ ਕਰਦੇ ਆ ਵੀ ਮੈਂ ਆਹ ਕੰਮ ਕਰੂੰਗਾ, ਇਉਂ ਕਰੂੰਗਾ, ਤੇ ਮਹਾਰਾਜ ਦੇ ਕੋਲੇ ਪ੍ਰਤਿਗਿਆ ਲੈ ਕੇ ਜਾਓ, ਮਹਾਰਾਜ ਨੂੰ ਹਾਜ਼ਰ ਨਾਜ਼ਰ ਸਮਝ ਕੇ ਮੰਨ ਕੇ ਜਾਓ ਵੀ ਮਹਾਰਾਜ ਹੁਣ ਮੈਂ ਮੂਲ ਮੰਤਰ ਦਾ ਸਵਾ ਘੰਟਾ ਪਾਠ ਕਰੂੰਗਾ। ਜਦੋਂ ਮਹਾਰਾਜ ਨੂੰ ਜਾਮਣ ਲੈ ਕੇ ਤੁਸੀਂ ਪਾਠ ਕਰੋਗੇ, ਮਹਾਰਾਜ ਵੀ ਤੁਹਾਡੀ ਰੋਜ਼ ਹਾਜ਼ਰੀ ਲਾਉਣਗੇ। ਆਖੋ ਸਤਨਾਮ। ਸੋ ਸਾਰਿਆਂ ਨੇ ਹੱਥ ਖੜੇ ਕਰਕੇ ਸਬੂਤ ਦਿਓ ਵੀ ਅਸੀਂ ਕੱਲ੍ਹ ਤੋਂ ਭਾਈ ਮੂਲ ਮੰਤਰ ਦਾ ਪਾਠ ਕਰਾਂਗੇ। ਸਾਰੀ ਸੰਗਤ ਪਿਆਰ ਦਾ, ਸਾਰੇ ਭਾਈ ਕੈਮਰਾ ਉਧਰ ਘੁਮਾਓ ਸਾਰੇ।
ਇੱਕ ਜੈਕਾਰਾ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਸਾਰਿਆਂ ਨੇ ਮੂਲ ਮੰਤਰ ਦੇ ਪਾਠ ਭਾਈ ਕਰਨੇ, ਫੇਰ ਹੀ ਸਾਡੇ ਆਹ ਜਿਹੜੇ ਦੀਵਾਨ ਲਾਏ ਆ, ਢੋਲਕੀਆਂ ਵਾਸਤੇ ਨੇ ਕੁੱਟਦੇ ਆ, ਅਸੀਂ ਇੰਨੀ ਦੂਰੋਂ ਆਉਣੇ ਤਾਂ ਹੀ ਫਾਇਦਾ। ਜੇ ਤੁਸੀਂ ਨਾਮ ਜਪਣ ਲੱਗੋਗੇ ਤਾਂ, ਨਹੀਂ ਤਾਂ ਐਵੇਂ ਅਸੀਂ ਵੀ ਆਪ ਦਾ ਰਸ ਲੈ ਕੇ ਬੋਲ ਕੇ, ਤੁਸੀਂ ਸੁਣ ਕੇ ਲੈ ਗਏ ਕੰਨਾਂ ਦਾ ਰਸ, ਉਹਦਾ ਫਾਇਦਾ ਕੀ ਫਿਰ? ਤੋ ਆਓ ਹੁਣ ਆਪਾਂ ਪੰਜ ਵਾਰੀ ਸ਼ੁਰੂਆਤ ਕਰ ਲਈਏ ਮੂਲ ਮੰਤਰ ਦੀ, ਤੇ ਸਾਰਿਆਂ ਨੇ ਕੱਲ੍ਹ ਤੋਂ ਫਿਰ ਘਰਾਂ ਦੇ ਵਿੱਚ ਕਰਨਾ ਜੀ। ਸਾਰੇ ਪਿਆਰ ਦੇ ਨਾਲ ਸਾਰਿਆਂ ਨੇ ਰਲ ਮਿਲ ਕੇ ਬੋਲਣਾ, ਕੋਈ ਅੱਗੇ ਪਿੱਛੇ ਨਾ ਬੋਲਿਓ। ਬੜੇ ਸਹਿਜ ਨਾਲ, ਬੜੇ ਪਿਆਰ ਦੇ ਨਾਲ ਤੁਸੀਂ ਜ਼ਰੂਰ ਇਸ ਸ਼ਬਦ ਨੂੰ ਪੜ੍ਹਿਓ। ਇੱਕ ਓੰਕਾਰ, ਇੱਕ
ਓੰਕਾਰ ਸਤਨਾਮ ਕਰਤਾ ਪੁਰਖ
ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ
ਨਿਰਭਉ ਨਿਰਵੈਰ
ਅਕਾਲ ਮੂਰਤ
ਅਕਾਲ ਮੂਰਤ
ਅਜੂਨੀ ਸੈਭੰ
ਅਜੂਨੀ ਸੈਭੰ
ਗੁਰ ਪ੍ਰਸਾਦ ਜਪ
ਗੁਰ ਪ੍ਰਸਾਦ ਜਪ
ਆਦ ਸੱਚ
ਆਦ ਸੱਚ
ਜੁਗਾਦ ਸੱਚ
ਜੁਗਾਦ ਸੱਚ
ਹੈ ਭੀ ਸੱਚ
ਹੈ ਭੀ ਸੱਚ
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ
ਇੱਕ ਓੰਕਾਰ ਸਤਨਾਮ ਕਰਤਾ ਪੁਰਖ
ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ
ਨਿਰਭਉ ਨਿਰਵੈਰ
ਅਕਾਲ ਮੂਰਤ
ਅਕਾਲ ਮੂਰਤ
ਅਜੂਨੀ ਸੈਭੰ
ਅਜੂਨੀ ਸੈਭੰ
ਗੁਰ ਪ੍ਰਸਾਦ ਜਪ
ਗੁਰ ਪ੍ਰਸਾਦ ਜਪ
ਆਦ ਸੱਚ
ਆਦ ਸੱਚ ਜੁਗਾਦ ਸੱਚ
ਜੁਗਾਦ ਸੱਚ ਹੈ ਭੀ ਸੱਚ
ਹੈ ਭੀ ਸੱਚ
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ
ਇੱਕ ਓੰਕਾਰ ਸਤਨਾਮ ਕਰਤਾ ਪੁਰਖ
ਨਿਰਭਉ ਨਿਰਵੈਰ
ਨਿਰਭਉ ਨਿਰਵੈਰ
ਅਕਾਲ ਮੂਰਤ
ਅਕਾਲ ਮੂਰਤ
ਅਜੂਨੀ ਸੈਭੰ
ਅਜੂਨੀ ਸੈਭੰ
ਗੁਰ ਪ੍ਰਸਾਦ ਜਪ
ਗੁਰ ਪ੍ਰਸਾਦ ਜਪ
ਆਦ ਸੱਚ
ਆਦ ਸੱਚ
ਜੁਗਾਦ ਸੱਚ
ਜੁਗਾਦ ਸੱਚ
ਹੈ ਭੀ ਸੱਚ
ਹੈ ਭੀ ਸੱਚ
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ
ਇੱਕ ਓੰਕਾਰ ਸਤਨਾਮ ਕਰਤਾ ਪੁਰਖ
ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ
ਨਿਰਭਉ ਨਿਰਵੈਰ
ਅਕਾਲ ਮੂਰਤ
ਅਕਾਲ ਮੂਰਤ
ਅਜੂਨੀ ਸੈਭੰ
ਅਜੂਨੀ ਸੈਭੰ
ਗੁਰ ਪ੍ਰਸਾਦ ਜਪ
ਗੁਰ ਪ੍ਰਸਾਦ ਜਪ।
ਆਦ ਸੱਚ।
ਆਦ ਸੱਚ।
ਜੁਗਾਦ ਸੱਚ।
ਜੁਗਾਦ ਸੱਚ।
ਹੈ ਭੀ ਸੱਚ।
ਹੈ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ।
ਇੱਕ ਓੰਕਾਰ।
ਸਤਨਾਮ।
ਸਤਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ ਨਿਰਵੈਰ।
ਨਿਰਭਉ ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ ਸੈਭੰ।
ਅਜੂਨੀ ਸੈਭੰ।
ਗੁਰ ਪ੍ਰਸਾਦ ਜਪ।
ਗੁਰ ਪ੍ਰਸਾਦ ਜਪ।
ਆਦ ਸੱਚ।
ਆਦ ਸੱਚ।
ਜੁਗਾਦ ਸੱਚ।
ਜੁਗਾਦ ਸੱਚ।
ਹੈ ਭੀ ਸੱਚ।
ਹੈ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਵਾਹਿਗੁਰੂ।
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 ਇਸ ਤਰ੍ਹਾਂ ਆਪਾਂ ਸਾਰੀ ਸੰਗਤ ਨੇ ਵਾਹਿਗੁਰੂ ਦਾ ਜਾਪ ਮੂਲ ਮੰਤਰ ਤੋਂ ਬਾਅਦ ਪੰਜ ਕੁ ਮਿੰਟ ਲਾਇਆ ਕਰੋ। ਵਾਹੇ ਜਿਹੜਾ ਸ਼ਬਦ ਆ, ਇਹਨੂੰ ਆਪਾਂ ਧੁੰਨੀ ਤੱਕ ਲੈ ਕੇ ਜਾਣਾ। ਫਿਰ ਗੁਰੂ ਨੂੰ, ਗੱਗੇ ਨੂੰ ਧੁੰਨੀ ਤੋਂ ਉੱਪਰ ਉਠਾਉਣਾ ਤੇ ਜਿਹੜੀ ਗੂੰਜ ਆ ਸ਼ਬਦ ਦੀ ਧੁਨ ਆ, ਉਹਨੂੰ ਕੰਨਾਂ ਦੇ ਨਾਲ ਸੁਣਨਾ। ਫਿਰ ਹੌਲੀ ਹੌਲੀ ਜਿਹੜਾ ਤੁਹਾਡਾ ਮਨ ਆ ਨਾ, ਤੁਹਾਡਾ ਜਿਹੜਾ ਕਨਸੈਂਟਰੇਸ਼ਨ ਆ, ਧਿਆਨ ਆ, ਉਹ ਸਾਰੀ ਇਕਾਗਰਤਾ ਬਣ ਜੂ, ਤੁਹਾਡੇ ਅੰਦਰ ਸਹਿਜ ਆ ਜਾਊਗਾ, ਠਹਿਰਾਓ ਆ ਜਾਊਗਾ। ਇਸ ਤਰ੍ਹਾਂ ਤੁਸੀਂ ਕਰਕੇ ਦੇਖੋ ਪੰਜ ਵਾਰੀ। ਵਾਹੇ ਨੂੰ ਧਿਆਨ ਰੱਖੋ ਵੀ ਧੁੰਨੀ ਤੱਕ ਜਾ ਰਿਹਾ। ਫਿਰ ਗੱਗੇ ਸ਼ਬਦ ਨੂੰ ਧੁੰਨੀ ਤੋਂ ਚੁੱਕ ਕੇ ਫਿਰ ਉੱਪਰ ਨੂੰ ਲੈ ਕੇ ਆਉਣਾ, ਕੰਨਾਂ 'ਚ ਉਹਦੀ ਆਵਾਜ਼ ਨੂੰ ਸੁਣਨਾ ਧੁਨ ਨੂੰ, ਫਿਰ ਬਹੁਤ ਇਹਦੇ ਨਾਲ ਆਨੰਦ ਆਉਂਦਾ। ਸਾਰੇ।